ਇਹ ਐਫਡੀ ਜਿਹੜੀ ਹੈਗੀ ਸੀ ਉਹ ਆ ਤੇ ਜਿਹੜੀ ਮੈਂ ਇਹਨਾਂ ਨੂੰ ਲਿਖਤ ਰੂਪ ਚ ਰਿਕੁਐਸਟ ਭੇਜੀ ਤੇ ਇਹਨਾਂ ਵੱਲੋਂ ਜਵਾਬ ਵੀ ਤੁਹਾਡੀ ਐਫਡੀ ਰਿਵਿਊ ਨਹੀਂ ਹੋਈ। ਫਿਰ ਮੈਨੂੰ ਲਿਖਿਆ ਇਹਦਾ ਕਾਰਨ ਕੀ ਆ। ਇਹ ਜਿਹੜੇ ਇਹਨਾਂ ਨੇ ਮੇਰੇ ਤੇ ਗੰਦੇ ਝੂਠੇ ਕਿਸੇ ਸਾਜ਼ਿਸ਼ ਦੇ ਤਹਿਤ ਇਲਜ਼ਾਮ ਲਗਾਏ ਸੀ, ਉਹਦੀ ਕਾਪੀ ਆ। ਇਹ ਪੁਲਿਸ ਵੱਲੋਂ ਬਣਾਈ ਗਈ ਰਿਪੋਰਟ ਆ ਵੀ ਇਹ ਜਿਹੜੀ ਦਰਖਾਸਤ ਦਿੱਤੀ ਸੀ ਬੈਂਕ ਮੁਲਾਜ਼ਮਾਂ ਨੇ ਝੂਠੀ, ਖਾਸ ਕਰਕੇ ਔਰਤਾਂ ਵੱਲੋਂ ਦਿੱਤੀ ਗਈ ਸੀ, ਉਹ ਸਾਰੇ ਇਲਜ਼ਾਮ ਝੂਠੇ ਨੇ। ਠੀਕ ਆ।
ਤਾਂ ਤੁਹਾਡਾ ਤੇ ਅੱਜ ਬੈਂਕ ਬਾਹਰ ਧਰਨਾ ਲਗਾਇਆ ਗਿਆ, ਕੀ ਕਾਰਨ ਹੈ?
ਮੇਰਾ ਨਾਮ ਨਰਿੰਦਰ ਸਿੰਗਲਾ ਜੀ, ਮੈਂ ਇੱਕ SM sanitary house ਦਾ ਪ੍ਰੋਪਰਾਈਟਰ ਹਾਂ ਤੇ ਮੇਰਾ ਖਾਤਾ ਇਸ ਬ੍ਰਾਂਚ ਦੇ ਵਿੱਚ ਬਹੁਤ ਪੁਰਾਣਾ 1997 ਤੋਂ ਆ। ਲੇਕਿਨ ਇਸ ਬ੍ਰਾਂਚ ਦੇ ਵਿੱਚ ਮੈਨੂੰ ਨਹੀਂ ਪਤਾ ਸੀ ਵੀ ਬਦਮਾਸ਼ੀ ਦਾ ਰਾਜ ਚੱਲਦਾ, ਕਿਉਂਕਿ ਉਹਦਾ ਇਲਜ਼ਾਮ ਮੈਨੂੰ ਜਿਹੜਾ ਭੁਗਤਣਾ ਪੈ ਰਿਹਾ ਅੱਜ। 8/4/2022 ਨੂੰ ਇਹਨਾਂ ਨੇ ਇੱਕ ਬੜੀ ਸਾਜ਼ਿਸ਼ ਰਚ ਕੇ ਮੈਨੂੰ ਬੈਂਕ 'ਚ ਬੁਲਾ ਕੇ, ਉਦੋਂ ਵੀ ਮੈਨੇ ਇਹਨਾਂ ਤੋਂ ਓਰੀਜਨਲ ਐਫਡੀ ਲੈਣੀ ਸੀ, ਤੇ ਬੁਲਾ ਕੇ ਮੇਰੇ ਤੇ ਝੂਠੇ ਇਲਜ਼ਾਮ ਲਗਾਏ ਕਿ ਨਰਿੰਦਰ ਸਿੰਗਲਾ ਇੱਥੇ ਦੇ ਜਿਹੜਾ ਲੇਡੀ ਸਟਾਫ ਆ ਉਹਦੇ ਨਾਲ ਆ ਕੇ ਬਦਤਮੀਜ਼ੀ ਕਰਦਾ, ਉਹਨੂੰ ਅਸ਼ਲੀਲ ਇਸ਼ਾਰੇ ਕਰਦਾ, ਉਹਨਾਂ ਨੂੰ ਛੇੜਦਾ, ਸੈਕਸ਼ੂਅਲ ਹਰਾਸਮੈਂਟ ਕਰਦਾ, ਇਹੋ ਜਿਹੇ ਗੰਦੇ ਇਲਜ਼ਾਮ ਲਗਾਏ ਗਏ। ਜਿਸ ਤੋਂ ਬਾਅਦ ਪੁਲਿਸ ਨੇ ਮੈਨੂੰ ਧਮਕਾਉਣਾ ਸ਼ੁਰੂ ਕਰਤਾ, ਮੇਰੇ ਤੇ FIR ਕਰਨ ਲਈ ਇਹਨਾਂ ਨੇ ਰਿਟਨ ਦੇ ਵਿੱਚ ਐਪਲੀਕੇਸ਼ਨ ਦਿੱਤੀ। ਠੀਕ ਹੈ ਜੀ। ਐਪਲੀਕੇਸ਼ਨ ਤੋਂ ਬਾਅਦ ਮੈਂ ਪੁਲਿਸ ਦੇ ਹੱਥੇ ਨਹੀਂ ਚੜ੍ਹਿਆ। ਜਦੋਂ ਮੈਂ ਪੁਲਿਸ ਨੂੰ ਬਹੁਤ ਰਿਕੁਐਸਟਾਂ ਕਰੀਆਂ, SSP ਸਾਹਿਬ ਨੂੰ ਵੀ ਲੈਟਰ ਲਿਖੀ, ਪਰ ਉਸ ਮੇਰੀ ਲੈਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਮੇਰੇ ਕੋਲ ਮਜਬੂਰੀ ਸੀ, ਮੈਂ ਕੋਰਟ ਦੇ ਵਿੱਚ ਗਿਆ। ਕੋਰਟ 'ਚ ਜਾ ਕੇ ਬੈਂਕ ਦੇ ਅੰਦਰ ਲੱਗੇ ਹੋਏ ਜਿਹੜੇ CCTV ਕੈਮਰੇ ਨੇ ਉਹਨਾਂ ਦੀ ਫੁਟੇਜ ਨੂੰ ਪ੍ਰੀਜ਼ਰਵ ਕਰਵਾਇਆ। ਜਦੋਂ ਪ੍ਰੀਜ਼ਰਵ ਹੋਣ ਦੇ ਮਾਨਯੋਗ ਅਦਾਲਤ ਵੱਲੋਂ ਆਰਡਰ ਹੋ ਗਏ ਤਾਂ ਇੱਥੇ ਦੀ ਤ੍ਰਿਪੜੀ ਪੁਲਿਸ ਨੇ ਮੈਨੂੰ ਇੱਕ ਕਲੀਨ ਚਿੱਟ ਦੇਤੀ ਇਹ ਕਿ ਇਹ ਦਰਖਾਸਤ ਦੇ ਵਿੱਚ ਜਿਹੜੀ ਬੈਂਕ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਆ ਝੂਠੀ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ ਪਾਈ ਗਈ। ਉਸ ਤੋਂ ਬਾਅਦ ਮੈਨੇ ਫਿਰ ਆਪਣੀ ਪਹਿਲੀ ਦਿੱਤੀ ਐਪਲੀਕੇਸ਼ਨ ਤੇ ਵੀ, ਤੇ ਇਹ ਰਿਪੋਰਟ ਆਉਣ ਤੋਂ ਬਾਅਦ 182 ਦੀ ਕਾਰਵਾਈ ਹੁੰਦੀ ਆ। ਮੈਨੂੰ ਕਿਸੇ ਨੇ ਦੱਸਿਆ ਵੀ ਜਦੋਂ ਕੋਈ ਝੂਠੀ ਦਰਖਾਸਤ ਦਿੰਦਾ ਤਾਂ ਉਹ 'ਤੇ 182 ਦੀ ਕਾਰਵਾਈ ਕਰਨੀ ਬਣਦੀ ਆ ਪੁਲਿਸ ਦੀ। ਮੈਨੇ ਰਿਟਨ ਦੇ ਵਿੱਚ ਦਰਖਾਸਤ ਦਿੱਤੀ, ਪਰ ਉਹਦੇ ਤੇ ਵੀ ਜਿਹੜਾ ਉਸ ਟਾਈਮ ਦਾ IO ਸੀ ਸੁਖਵਿੰਦਰ ਸਿੰਘ, ਉਹਨੇ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਕੀਤੀ, ਲੇਕਿਨ ਮੈਨੇ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਉਸ ਨੇ ਉਹ 182 ਦੀ ਕਾਰਵਾਈ ਨਹੀਂ ਕੀਤੀ ਤੇ ਉਹ ਦਰਖਾਸਤ ਫਾਈਲ ਕਰ ਦਿੱਤੀ। ਉਹਦਾ ਨਤੀਜਾ ਇਹ ਨਿਕਲਿਆ ਕਿ ਮੈਨੂੰ ਇਹਨਾਂ ਨੇ ਲਾਕਰ ਨਹੀਂ ਵਰਤਣ ਦਿੱਤਾ। ਉਸ ਤੋਂ ਬਾਅਦ ਮੇਰੇ ਜਿਹੜੇ ਇੱਥੇ ਫੰਡ ਪਏ ਸੀ ਉਹ ਨਹੀਂ ਮੈਂ ਵਰਤ ਸਕਿਆ, ਤੇ ਜਿਹੜੀ ਮੇਰੀ FD ਸੀ ਹੁਣ ਅਪ੍ਰੈਲ 2025 ਦੇ ਵਿੱਚ ਰੀਨਿਊ ਹੋਣੀ ਸੀ, ਜਦੋਂ ਮੈਂ ਉਹਨੂੰ ਆਨਲਾਈਨ ਚੈੱਕ ਕਰਿਆ, ਕਿਉਂਕਿ ਮੈਂ ਬ੍ਰਾਂਚ ਆਉਣ ਤੋਂ ਡਰਦਾ ਸੀ, ਮੇਰੇ ਅੰਦਰ ਸਹਿਮ ਹੋ ਗਿਆ ਸੀ, ਡਰ ਹੋ ਗਿਆ ਸੀ।
ਜੀ ਜੀ
ਬ੍ਰਾਂਚ ਆਉਣ ਦੀ ਬਜਾਏ ਮੈਂ ਜਦੋਂ ਆਨਲਾਈਨ ਚੈੱਕ ਕਰਿਆ ਤਾਂ ਉਹ FD ਉੱਥੇ ਨਹੀਂ ਬੋਲ ਰਹੀ ਸੀ।
ਜੀ ਹੂੰ
ਤੇ ਉਸ ਤੋਂ ਬਾਅਦ ਮੈਨੇ ਆਪਣੇ ਦੋ ਬੰਦੇ ਇੱਥੇ ਭੇਜੇ ਬੈਂਕ ਦੇ ਵਿੱਚ, ਤਾਂ ਮੈਨੇਜਰ ਸਾਹਿਬ ਨੇ ਕਿਹਾ ਅਸੀਂ ਤੁਹਾਨੂੰ ਜ਼ੁਬਾਨੀ ਕੋਈ ਜਵਾਬ ਨਹੀਂ ਦੇਵਾਂਗੇ, ਜੋ ਕੁਝ ਕਰਨਾ ਲਿਖਤੀ ਰੂਪ 'ਚ ਭੇਜੋ।
ਹੂੰ ਉਹਦੀ ਹਾਰਡ ਕਾਪੀ ਹੈਗੀ ਤੁਹਾਡੇ ਕੋਲ FD ਦੀ ਜਿਹੜੀ ਹੈਗੀ?
ਕਿਹਦੀ FD ਤਾਂ ਇਹਨਾਂ ਨੇ ਬੈਂਕ 'ਚ ਪਲੱਜ ਕਰੀ ਵੀ ਆ, ਲਿਖ ਕੇ ਦਿਆ ਵੀ, ਰਸੀਦ ਦਿੱਤੀ ਵੀ ਆ, ਠੀਕ ਆ।
ਜੀ
ਉਸ ਤੋਂ ਬਾਅਦ ਇਹਨਾਂ ਨੇ ਮੈਨੇ ਲਿਖ ਕੇ ਭੇਜਿਆ ਵੀ ਮੇਰੀ ਜਿਹੜੀ ਨਵੀਂ FD ਬਣੀ ਆ ਉਹਦੀ ਮੈਨੂੰ ਕਾਪੀ ਇਸ਼ੂ ਕਰ ਦਿਓ।
ਜੀ
ਇਹਨਾਂ ਨੇ ਜਵਾਬ ਲਿਖਤਾ ਵੀ ਤੁਹਾਡੀ ਨਵੀਂ FD renew ਨਹੀਂ ਹੋਈ।
ਹੂੰ
ਮੈਨੇ ਉਸ ਤੋਂ ਬਾਅਦ ਲਿਖ ਕੇ ਭੇਜਿਆ ਵੀ ਮੈਨੂੰ ਕਾਰਨ ਦੱਸ ਦਿਓ ਕਿਉਂ ਨਹੀਂ ਰਿਨਿਊ ਹੋਈ, ਤਾਂ ਇਹਨਾਂ ਨੇ ਕਾਰਨ ਨਹੀਂ ਦੱਸਿਆ। ਉਸ ਤੋਂ ਬਾਅਦ ਮੈਂ ਸਾਰੀ ਰਾਤ ਸੋ ਨਹੀਂ ਸਕਿਆ। ਰਾਤ ਮੈਂ ਮੇਲਾਂ ਪਾਈਆਂ, ਹੈੱਡ ਆਫਿਸ ਨੂੰ ਪਾਈਆਂ, DGP ਸਾਹਿਬ ਨੂੰ ਪਾਈਆਂ, ਫਾਈਨਾਂਸ ਮਿਨਿਸਟਰ ਨੂੰ ਪਾਈਆਂ, ਪ੍ਰਾਈਮ ਮਿਨਿਸਟਰ ਨੂੰ ਪਾਈਆਂ, ਪਰ ਉਹ ਮੇਲਾਂ ਦਾ ਕੋਈ ਵੀ ਨਤੀਜਾ ਨਹੀਂ ਨਿਕਲਿਆ। ਤੇ ਇਹਨਾਂ ਨੂੰ ਪਾਈ ਮੈਂ ਸਵੇਰੇ ਵੀ ਮੈਨੂੰ ਬੈਂਕ ਖੁੱਲ੍ਹਦੇ ਹੀ ਦੱਸਿਆ ਜਾਵੇ। ਮੈਂ ਪੂਰੀ ਰਾਤ ਸੋ ਨਹੀਂ ਸਕਿਆ ਕਿਉਂਕਿ ਮੇਰੇ ਪੈਸੇ ਦਾ ਮਾਮਲਾ ਇਹ, ਤੇ ਮੈਨੂੰ ਇਹ ਲੱਗ ਰਿਹਾ ਵੀ ਮੈਂ ਅਸੁਰੱਖਿਅਤ ਹਾਂ।
ਜੀ
ਨਾ ਤਾਂ ਮੇਰੇ ਲੋਕਰ 'ਚ ਪਿਆ ਸਮਾਨ ਸੁਰੱਖਿਅਤ ਆ, ਨਾ ਮੇਰੇ ਤੁਹਾਡੇ ਕੋਲ ਪਏ ਫੰਡ, FD, ਨਗਦ ਪੈਸੇ ਜੋ ਵੀ ਹੈ ਉਹ ਸੁਰੱਖਿਅਤ ਨਹੀਂ ਹੈ। ਇਸ ਕਰਕੇ ਮੈਨੂੰ ਜਲਦ ਤੋਂ ਜਲਦ ਕਿਸੇ ਮਾੜੀ ਘਟਨਾ ਵਾਪਰਨ ਤੋਂ ਪਹਿਲਾਂ ਮੈਨੂੰ ਮੇਰੀ FD ਬਾਰੇ ਦੱਸਿਆ ਜਾਵੇ। ਮੈਨੇਜਰ ਸਾਹਿਬ ਨੂੰ ਅੰਦਰ ਜਾ ਕੇ ਵੀ ਬੜੀ ਬੇਨਤੀ ਕਰੀ, ਲੇਕਿਨ ਮੈਨੇਜਰ ਸਾਹਿਬ ਕਹਿੰਦੇ ਮੈਂ ਤੁਹਾਨੂੰ ਕੁਝ ਨਹੀਂ ਦੱਸਦਾ।
ਹੂੰ
ਤੇ ਉਹਦੇ 'ਚ ਮੈਂ ਜਿਹੜੀ ਇਹਨਾਂ ਨੂੰ ਸਵੇਰੇ ਮੇਲ ਪਾਈ ਸੀ, ਲਿਖਿਆ ਸੀ ਵੀ ਜੇ ਤੁਸੀਂ ਮੈਨੂੰ ਜਵਾਬ ਨਹੀਂ ਦਵੋਗੇ ਤਾਂ ਮੈਂ ਮਜਬੂਰਨ ਰੋਸ ਪ੍ਰਦਰਸ਼ਨ ਤੇ ਬੈਠਾਂਗਾ, ਕਿਉਂਕਿ ਮੇਰੇ ਪਰਿਵਾਰ ਦੀ ਪੂੰਜੀ ਦਾ ਮਾਮਲਾ ਇਹ, ਮੈਨੇ ਬੜੇ ਹੱਕ ਹਲਾਲ ਨਾਲ
ਹੂੰ ਹੂੰ ਜਿਹੜਾ ਤੁਹਾਡਾ ਲੋਕਰ ਉਹ ਕਦੋਂ ਤੋਂ ਨਹੀਂ ਆਪਰੇਟ ਕਰਨ ਦੇ ਰਹੇ ਤੁਹਾਨੂੰ?
ਜਦੋਂ ਤੋਂ ਇਹਨਾਂ ਨੇ ਮੇਰੇ ਤੇ ਝੂਠੇ ਐਲੀਗੇਸ਼ਨ ਲਾਏ ਨੇ।
ਜੀ
ਹੁਣ ਤਾਂ ਇਹਨਾਂ ਨੇ ਹੱਦ ਕਰਤੀ, ਰਿਟਰਨ ਦੇ ਵਿੱਚ ਮੈਨੂੰ ਇੱਕ ਐਪਲੀਕੇਸ਼ਨ ਭੇਜਤੀ ਵੀ ਜਾਂ ਤਾਂ ਆਪਣਾ ਖਾਤਾ ਬੰਦ ਕਰਾਉਣ ਲਈ ਸਹਿਮਤੀ ਭੇਜ ਦੇ, ਨਹੀਂ ਅਸੀਂ ਤੇਰਾ ਇੱਕ ਹਫ਼ਤੇ 'ਚ ਖਾਤਾ ਬੰਦ ਕਰ ਦਿਆਂਗੇ।
ਹੂੰ
ਜਦੋਂ ਕਿ ਮੈਨੂੰ ਨਹੀਂ ਲੱਗਦਾ ਵੀ ਮੈਨੇ ਕੋਈ ਬੈਂਕ ਨਾਲ ਫਰਾਡ ਕੀਤਾ ਹੋਏ, ਮੈਨੇ ਕੋਈ ਬੈਂਕ ਦੇ ਪੈਸੇ ਦੇਣੇ ਹੋਣ।
ਹੂੰ
ਕਿਸ ਕਾਨੂੰਨ ਦੇ ਅਧੀਨ ਇਹਨਾਂ ਨੇ ਮੈਨੂੰ ਉਹ ਲੈਟਰ ਭੇਜੀ ਆ, ਜਿਸ ਤੋਂ ਮੈਂ ਬਹੁਤ ਘਬਰਾਇਆ ਰਿਹਾ। ਚਲੋ ਫੇਰ ਵੀ ਮੈਂ ਕਿਸੇ ਤਰ੍ਹਾਂ ਦੀ ਗੱਲ ਨਹੀਂ ਕੀਤੀ, ਲੇਕਿਨ ਹੁਣ ਤਾਂ ਹੱਦ ਹੀ ਹੋ ਗਈ ਜਦੋਂ FD ਦੇ ਪੈਸੇ ਨਹੀਂ, ਨਾ ਤਾਂ ਮੇਰੇ ਅਕਾਊਂਟ 'ਚ ਆਏ, ਨਾ ਉਹ ਰੀਨਿਊ ਹੋਈ, ਨਾ ਇਹ ਦੇ ਰਹੇ ਨੇ, ਉਹਦੇ ਬਾਰੇ ਕੋਈ ਜਵਾਬ ਨਹੀਂ ਦੇ ਰਹੇ।
ਜੀ ਹੂੰ
ਲਿਖਤੀ ਰੂਪ 'ਚ ਵੀ ਦੇਤਾ ਇਹਨਾਂ ਨੇ ਕਹਿਣ ਤੇ।
ਗੱਲਬਾਤ ਕਰਨ ਜਾਂਦੇ ਮੈਨੇਜਰ ਸਾਹਿਬ ਨਾਲ, ਕੀ ਗੱਲਬਾਤ ਕੀਤੀ ਹੈ?
ਮੈਨੇਜਰ ਸਾਹਿਬ ਕਹਿੰਦੇ ਜੀ ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਮੈਂ ਤੁਹਾਨੂੰ ਇਹਦਾ ਜਵਾਬ ਨਹੀਂ ਦੇ ਸਕਦਾ, ਤੁਹਾਡੇ ਪੈਸੇ ਕਿੱਥੇ ਗਏ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਜੀ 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 ਪੁਲਿਸ ਪ੍ਰਸ਼ਾਸਨ ਨੂੰ ਗੱਲਬਾਤ ਕੀਤੀ ਤੁਸੀਂ ਹੁਣ ਤੱਕ?
ਪੁਲਿਸ ਪ੍ਰਸ਼ਾਸਨ ਨੂੰ ਮੈਨੇ ਹੁਣ ਸਭ ਤੋਂ ਆਉਣ ਤੋਂ ਪਹਿਲਾਂ SSP ਸਾਹਿਬ ਨੂੰ ਵੀ ਮੇਲ ਪਾਈ ਸੀ, DGP ਸਾਹਿਬ ਨੂੰ ਵੀ ਮੇਲ ਪਾਈ ਸੀ। ਪੁਲਿਸ ਪ੍ਰਸ਼ਾਸਨ ਕੋਲ ਤਾਂ ਮੈਂ ਪਹਿਲਾਂ ਬਹੁਤ ਐਪਲੀਕੇਸ਼ਨਾਂ ਦੇ ਚੁੱਕਿਆ, ਹਾਲੇ ਵੀ ਪੈਂਡਿੰਗ ਪਈਆਂ ਹੋਣਗੀਆਂ, ਪਤਾ ਨਹੀਂ ਫਾਈਲ ਕਰ ਦਿੱਤੀਆਂ ਹੋਣਗੀਆਂ।
ਜੀ ਜੀ
ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਜੇ ਇਹ ਸਮੇਂ ਸਿਰ ਕਾਰਵਾਈ ਹੋ ਗਈ ਹੁੰਦੀ ਤਾਂ ਅੱਜ ਸ਼ਾਇਦ ਮੈਨੂੰ ਇਹ ਧਰਨੇ ਵਾਲੀ ਨੌਬਤ ਨਾ ਆਉਂਦੀ।
ਜੀ ਹੁਣ ਸਰ, ਮੰਗ ਕੀ ਕਰਦੇ ਹੋ?
ਮੰਗ ਤਾਂ ਮੈਂ ਇਹੀ ਕਰਦਾ ਵੀ ਜਿਹੜੀ ਮੇਰੀ ਐਫਡੀ ਆ, ਜਿਹੜੇ ਮੇਰਾ ਪੈਸਾ, ਜਿਹੜਾ ਮੇਰਾ ਲੋਕਰ ਆ, ਉਹ ਸੁਰੱਖਿਅਤ ਹੋਵੇ, ਮੈਨੂੰ ਉਹ ਵਾਪਸ ਦਿੱਤਾ ਜਾਵੇ, ਉਹ ਨਵੀਂ ਬਣਾ ਕੇ ਦਿੱਤੀ ਜਾਵੇ ਤੇ ਜਿਹੜੇ ਮੇਰੇ ਅਕਾਊਂਟ ਆ, ਜਦ ਤੱਕ ਮੈਂ ਚਾਹੁੰਦਾ ਨਹੀਂ ਉਦੋਂ ਤੱਕ ਬੰਦ ਨਾ ਕੀਤੇ ਜਾਣ। ਮੈਂ ਤਾਂ ਇਹੀ ਚਾਹੁੰਦਾ, ਹੋਰ ਤਾਂ ਮੈਂ ਚਾਹੁੰਦਾ ਨਹੀਂ। ਇਹਨਾਂ ਦੇ ਖਿਲਾਫ ਬਣਦੀ ਪੁਲਿਸ ਨੂੰ ਵੀ ਚਾਹੀਦੀ ਆ ਵੀ ਜਦੋਂ ਇਹਨਾਂ ਨੇ ਝੂਠੀ ਦਰਖਾਸਤ ਮੇਰੇ ਤੇ ਦਿੱਤੀ ਸੀ, ਕੈਮਰਿਆਂ 'ਚ ਆ ਗਈ ਸਾਰੀ ਰਿਕਾਰਡਿੰਗ, ਤਾਂ ਇਹਨਾਂ ਦੇ 182 ਦੀ ਕਾਰਵਾਈ ਵੀ ਕਰਨੀ ਚਾਹੀਦੀ ਆ। ਇਹਨਾਂ ਤੇ ਹੋਰ ਜਿਹੜੀਆਂ ਕੋਈ ਧਾਰਾ ਲੱਗ ਕੇ ਇਹਨਾਂ ਨੇ ਜੋ ਮੈਨੂੰ ਹੈਰਾਨ ਕੀਤਾ, ਉਹ ਧਾਰਾਂ ਦੇ ਤਹਿਤ ਵੀ ਪਰਚਾ ਦਰਜ ਕਰਨਾ ਚਾਹੀਦਾ। ਜੇ ਸ਼ਹਿਰ ਦੇ ਅਮਨ ਸ਼ਾਂਤੀ ਦੇ ਲਈ ਔਰ ਇੱਕ ਚੰਗੇ ਬਿਜ਼ਨਸਮੈਨਾਂ ਦਾ ਪੈਸਾ ਬੈਂਕਾਂ 'ਚ ਪਿਆ ਹੁੰਦਾ, ਸਰਵਿਸਮੈਨਾਂ ਦਾ ਆਪਣੇ ਹੱਕ ਦੀ ਕਮਾਈ ਹੁੰਦੀ ਆ, ਉਹਨੂੰ ਮੇਰਾ ਖਿਆਲ ਆ ਜੇ ਪੁਲਿਸ ਪ੍ਰਸ਼ਾਸਨ ਬਚਾਉਣਾ ਚਾਹੁੰਦਾ, ਸੁਰੱਖਿਅਤ ਰੱਖਣਾ ਚਾਹੁੰਦਾ ਸ਼ਾਂਤੀ ਲਈ, ਤਾਂ ਇਹਨਾਂ ਤੇ ਜ਼ਰੂਰ ਕੋਈ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਇਹੋ ਜਿਹੇ ਜਿਹੜੇ ਲੋਕ ਬੈਂਕਾਂ 'ਚ ਬੈਠ ਕੇ ਠੱਗੀਆਂ ਮਾਰਦੇ ਨੇ, ਉਹਨਾਂ ਦੇ ਖਿਲਾਫ ਨੱਥ ਪਾਈ ਜਾ ਸਕੇ।
ਕਿਹੜਾ ਬੈਂਕ ਹੈ ਤੇ ਕਿਹੜੀ ਜਗ੍ਹਾ ਹੈ?
ਇਹ ਪੰਜਾਬ ਨੈਸ਼ਨਲ ਬੈਂਕ ਬ੍ਰਾਂਚ ਤ੍ਰਿਪੜੀ।
ਜੀ, ਠੀਕ ਹੈ।
ਨੇੜੇ ਡਿਸਪੈਂਸਰੀ ਪਟਿਆਲਾ।
ਠੀਕ ਹੈ।
ਪਟਿਆਲੇ ਦਾ ਬੈਂਕ ਆ ਇਹ।
Thank you.
ਹਾਂਜੀ।
ਬੰਦ ਕਰ ਰੋੜਾ ਸਰ, ਬੈਂਕ ਸਾਹਮਣੇ ਦੇਣਾ ਸਰ। ਸਰ, ਕੀ ਨਾਮ ਹੈ ਆਪਣਾ ਤੇ ਕੀ ਮੈਟਰ ਬਾਹਰ ਜਿਹੜਾ ਹੋਇਆ ਹੈ, ਉਹਦੇ ਬਾਰੇ ਦੱਸ ਦਿਓ ਸਰ।
ਸਰ, ਮੇਰਾ ਨਾਮ ਹੈ ਦੁਸ਼ਯੰਤ ਪ੍ਰਭਾਕਰ।
ਜੀ।
ਮੈਂ ਤ੍ਰਿਪੜੀ ਬ੍ਰਾਂਚ ਪੰਜਾਬ ਨੈਸ਼ਨਲ ਬੈਂਕ ਦੇ ਸੀਨੀਅਰ ਮੈਨੇਜਰ ਹਾਂ।
ਜੀ।
ਤੇ ਬਾਹਰ ਜੋ ਮੈਟਰ ਹੋਇਆ ਹੈ, ਉਹਦੇ ਬਾਰੇ ਮੈਨੂੰ ਅੱਜ ਮੇਲ ਥਰੂ ਪਤਾ ਲੱਗਿਆ।
ਜੀ।
ਤੇ ਉਹਨਾਂ ਦਾ ਕੋਈ ਰੀਨਿਊਅਲ ਦਾ ਐਫਡੀ ਦਾ ਇਸ਼ੂ ਹੈ ਤੇ ਉਹਦੇ ਬਾਰੇ ਪਤਾ ਕਰਵਾ ਲੈਂਦੇ ਹਾਂ ਅਸੀਂ। ਜੋ ਇਸ਼ੂ ਹੈ ਉਹਨਾਂ ਦਾ ਸੋਲਵ ਕਰ ਦਿੱਤਾ ਜਾਊਗਾ।
ਇੱਕ ਸਰ, ਉਹਨਾਂ ਦਾ ਇਲਜ਼ਾਮ ਲੱਗਿਆ ਕਿ ਜਿਹੜਾ ਆਪਰੇਟਰ ਨਹੀਂ ਕਰਨ ਦੇ ਰਹੇ ਜਿਹੜੇ ਲੋਕਰ ਹੈਗੇ, ਕਾਫੀ ਸਾਲ ਹੋ ਗਿਆ।
ਸਰ, ਉਹ ਅੱਜ ਵੀ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਤੁਸੀਂ ਲੋਕਰ ਆਪਰੇਟ ਕਰ ਰਹੇ ਹੋ ਤੇ ਉਹ ਕਰ ਸਕਦੇ ਹੋ, ਕੋਈ ਤੁਹਾਨੂੰ ਲੋਕਰ ਆਪਰੇਟ ਕਰਨ ਤੋਂ ਰੋਕ ਨਹੀਂ ਰਿਹਾ। ਹਰ ਕਸਟਮਰ ਦਾ ਆਪਣਾ ਹੱਕ ਹੈ, ਜਿਹਦੇ ਕੋਲ ਲੋਕਰ ਲਿੱਤਾ ਹੁੰਦਾ ਹੈ, ਕਿ ਉਹ ਆਪਣਾ ਲੋਕਰ ਆਪਰੇਟ ਕਰ ਸਕਦਾ ਹੈ।
ਤੇ ਇੱਕ ਐਫਡੀ ਦਾ ਰੋਲਾ ਪਾਇਆ ਪਿਆ ਉਹਨਾਂ ਨੇ ਕਿ ਸਾਡੀ ਜਿਹੜੀ ਐਫਡੀ ਅਪ੍ਰੈਲ ਤੋਂ ਜਿਹੜੀ ਰੀਨਿਊ ਹੋਈ ਹੈ, ਉਹ ਗਾਇਬ ਕਰ ਦਿੱਤੀ ਗਈ ਹੈ, ਸਿਸਟਮ ਤੇ ਸ਼ੋਅ ਨਹੀਂ ਕਰ ਰਹੀ।
ਸਰ, ਸਿਸਟਮ ਦੇ ਵਿੱਚ ਬਿਲਕੁਲ ਸ਼ੋਅ ਕਰ ਰਹੀ ਹੈ, ਮੈਂ ਖੁਦ ਦੇਖਿਆ ਹੈ। ਐਫਡੀ ਜੋ ਹੈ, ਰੀਨਿਊਅਲ ਦਾ ਕੁਝ ਇਸ਼ੂ ਹੈ ਉਹਦਾ, ਉਹ ਹਜੇ ਪਤਾ ਕਰਵਾ ਰਹੇ ਹਾਂ, ਅੱਜ ਹੀ ਪਤਾ ਲੱਗਿਆ ਹੈ।
ਜੀ।
ਤੇ ਜੋ ਵੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਤੇ ਬੈਂਕ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਤੇ ਨਹੀਂ ਉਹਨਾਂ ਨੂੰ?
ਨਹੀਂ ਨਹੀਂ ਸਰ, ਕੋਈ ਐਸੀ ਪਰੇਸ਼ਾਨੀ ਨਹੀਂ ਹੈ।
ਆਟੋ ਰਿਨਿਊਅਲ ਹੋ ਜਾਏਗੀ, ਹੁਣ ਤੁਸੀਂ ਕਰ ਰਹੇ ਹੋ?
ਸਰ, ਜੋ ਮੈਕਸਿਮਮ ਜਲਦੀ ਜਲਦੀ ਹੋਏਗਾ, ਸਾਰਾ ਕੁਝ ਕਰਵਾ ਰਹੇ ਹਾਂ ਅਸੀਂ, ਕੋਈ ਇਸ਼ੂ ਨਹੀਂ ਹੈ। ਬਾਕੀ ਇੱਕ ਛੋਟੀ ਜਿਹੀ ਰਿਕੁਐਸਟ ਹੈ, ਕਿਉਂਕਿ ਇਹ ਉਰੇ ਪਬਲਿਕ ਮਨੀ ਇਨਵੋਲਵਡ ਹੈ ਇਸ ਏਰੀਆ ਦੇ ਵਿੱਚ, ਤਾਂ ਵੀਡੀਓਗ੍ਰਾਫੀ ਪਲੀਜ਼ ਨਾ ਕੀਤੀ ਜਾਵੇ। Thank you.